ਕੁਲਦੀਪ ਜੀ, ਗੱਲ ਇਹ ਹੈ, ਜਿਹੜੇ ਐਗਜ਼ਿਟ ਪੋਲ ਦੇ ਅੰਕੜੇ ਨੇ ਉਸ ਦੇ ਹੁੱਡਾ ਸਾਹਿਬ ਦਾ ਕਹਿਣਾ ਇਹ ਕਿ ਹੁਣ ਤੱਕ ਕੱਲ੍ਹ ਦੀਆਂ ਗੱਲਾਂ ਨੇ, ਅਸੀਂ ਤਾਂ ਪਿਛਲੇ 1 ਸਾਲ ਤੋਂ ਕਹਿ ਰਹੇ ਹਾਂ ਕਿ ਬੀਜੇਪੀ ਹੁਣ ਜਾਣ ਵਾਲੀ ਹੈ ਹਮੇਸ਼ਾ ਦੇ ਲਈ ਹਰਿਆਣਾ ਚੋਂ।
ਹੁੱਡਾ ਸਾਹਿਬ ਕੀ ਕਹਿੰਦੇ ਆ ਉਹ ਆਪਾਂ ਨੂੰ ਖੜਿਆਲ ਸਾਹਿਬ ਦੱਸ ਦੇਣਗੇ, ਉਹਨਾਂ ਦਾ ਵਿਸ਼ਾ ਹੈਗਾ। ਭਾਰਤੀ ਜਨਤਾ ਪਾਰਟੀ ਨੇ ਲੋਕਾਂ ਦੇ ਵਿੱਚ ਕੰਮ ਕੀਤਾ ਹੈ ਔਰ ਉਹ ਕੰਮ ਜਿਹੜਾ ਹੈਗਾ ਉਹਦਾ ਉਤਸ਼ਾਹ ਜਿਹੜਾ ਸਾਨੂੰ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ। ਔਰ ਜਿੱਥੋਂ ਤੱਕ ਸਾਡੇ ਜਿਹੜੇ ਅੱਜ ਆਪਾਂ ਡਿਸਕਸ ਕਰ ਰਹੇ ਹਾਂ ਜਿਹੜੇ ਐਗਜ਼ਿਟ ਪੋਲ ਹੈ, ਔਰ ਐਗਜ਼ਿਟ ਪੋਲਾਂ ਦੇ ਮਾਮਲੇ ਤਾਂ ਸਾਨੂੰ ਐਗਜ਼ਿਟ ਪੋਲ ਜਿਹੜੇ ਆ ਉਹ 400 ਪਾਰ ਦਿਖਾ ਹੀ ਰਹੇ ਸੀ। ਉਦੋਂ ਵਿਚਾਰੇ ਐਗਜ਼ਿਟ ਪੋਲ ਗੋਦੀ ਮੀਡੀਆ ਸੀ। ਤੋ ਜੇ ਉਹ ਮਤਲਬ ਇਹ ਤਰੀਕਾ ਜਿਹੜਾ ਕਾਂਗਰਸ ਦਾ ਨਾ ਆਪਦੇ ਤਰੀਕੇ ਨਾਲ ਚੀਜ਼ਾਂ ਨੂੰ ਲੈਣਾ, ਇਹਨਾਂ ਦਾ ਆਪਦਾ ਇੱਕ ਸਿਸਟਮ ਹੈ। ਸਾਡਾ ਅਸੀਂ ਤਾਂ ਅਸੀਂ ਮਿਹਨਤ ਮੁਸ਼ੱਕਤ ਕੀਤੀ ਹੈ, ਲੋਕਾਂ ਤੱਕ ਪਹੁੰਚ ਕੀਤੀ ਹੈ। ਅਸੀਂ 14 ਅਸੀਂ ਗੱਲਾਂ ਨਹੀਂ ਕੀਤੀਆਂ, ਨਾ ਹੀ ਅਸੀਂ ਚੁਟਕੀਆਂ ਮਾਰੀਆਂ। ਅਸੀਂ 14 ਫਸਲਾਂ ਦੀ MSP ਹਰਿਆਣੇ 'ਚ ਦੇ ਕੇ ਦਿਖਾਈ। ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਜਿਹੜਾ ਕਿ 850 ਕਰੋੜ ਸਾਲਾਨਾ ਜਿਹਦਾ ਬਣ ਜਾਂਦਾ ਹੈਗਾ ਤਕਰੀਬਨ ਮੁਆਵਜ਼ੇ, ਉਹ ਡਿਲੀਵਰ ਕਰਕੇ ਵਿਖਾਈ। ਔਰ ਜਿਹੜਾ ਹੈਗਾ ਉੱਥੋਂ ਦੇ ਖਿਡਾਰੀਆਂ ਨੇ ਵੀ ਬਾਕਮਾਲ ਕੰਮ ਕੀਤਾ, ਦੇਸ਼ ਲਈ ਸਭ ਤੋਂ ਜ਼ਿਆਦਾ ਮੈਡਲ ਜਿਹੜੇ ਹਰਿਆਣੇ 'ਚੋਂ ਆਏ ਆ। ਜਿਹੜੀ ਸਟੇਟ ਹੈ ਹਰਿਆਣਾ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਬਹੁਮਤ ਨਾਲ ਸਰਕਾਰ ਬਣਾਏਗੀ। ਮੈਂ ਮੁੱਖ ਮੰਤਰੀ ਸਾਹਿਬ ਦੇ ਬਿਆਨ ਨਾਲ ਸਹਿਮਤ ਹਾਂ।
ਇਹ ਕੌਨਫੀਡੈਂਸ ਹੈ ਕੁਲਦੀਪ ਜੀ ਜਾਂ ਓਵਰ ਕੌਨਫੀਡੈਂਸ ਹੈ? ਮਤਲਬ ਤੁਸੀਂ ਕਹਿ ਰਹੇ ਹੋ ਕਿ ਇਹ ਕਹਿਣਗੇ EVM ਖਰਾਬ ਹੈ, ਜਨਤਾ ਜਿਹੜੀ ਹੈ ਉਹ ਜਵਾਬ ਦੇਵੇਗੀ, ਪਤਾ ਲੱਗ ਜਾਵੇਗਾ ਕੌਣ ਹੈ। ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਮੋਸਟ ਆਫ ਦਾ ਹੁਣ ਤੱਕ ਦਾ ਟ੍ਰੈਂਡ ਅਸੀਂ ਦੇਖਿਆ ਕਿ 5-5 ਸਾਲ ਬਾਅਦ ਸਰਕਾਰਾਂ ਬਦਲਦੀਆਂ ਰਹੀਆਂ, ਪਰ ਪਿਛਲੇ ਇੱਕ ਦਹਾਕੇ ਤੋਂ ਜਿਸ ਤਰੀਕੇ ਨਾਲ ਰੁਝਾਨ ਸਾਹਮਣੇ ਆਏ ਕਿ 10 ਸਾਲ ਦੀ ਸਰਕਾਰ ਦੀ ਬੁਰੀ ਤਰ੍ਹਾਂ 19 ਇਨਕੰਬੈਂਸੀ ਵੇਖੀ ਜਾਂਦੀ ਹੈ, ਤਾਂ 10 ਸਾਲ ਲਗਾਤਾਰ ਦੋ ਵਾਰੀ ਜਿਹੜਾ ਖੱਟਰ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੇ ਸਰਕਾਰ ਬਣਾਈ, ਚੁਣੀ, ਤਾਂ ਹੁਣ ਉਸ ਤੋਂ ਬਾਅਦ ਵੀ ਇੰਨਾ ਕੌਨਫੀਡੈਂਸ ਓਵਰ ਕੌਨਫੀਡੈਂਸ ਹੈ ਜਾਂ ਵਿਚਲੀ ਗੱਲ ਸਾਰੀ ਦਾ ਪਤਾ?
ਨਹੀਂ, ਓਵਰ ਕੌਨਫੀਡੈਂਸ ਨਹੀਂ ਹੈ। ਇੱਕ ਤਾਂ ਮੈਂ ਜਿਵੇਂ ਦੱਸਿਆ ਕਿ ਅਸੀਂ ਕੰਮ ਕੀਤਾ। ਹੁਣ ਦੇਖੋ, ਆਪਣੇ ਪੰਜਾਬ ਦੇ ਵਿੱਚ ਸੰਘਰਸ਼ ਹੋ ਰਿਹਾ ਹੈ ਕਿਸਾਨਾਂ ਦਾ। ਉਹ ਸੰਘਰਸ਼ ਜਿਹੜਾ ਹੈਗਾ ਪੰਜਾਬ ਦੇ ਕਿਸਾਨ ਹੀ ਕਰ ਰਹੇ ਆ, ਸਾਰੇ ਆਪਾਂ ਜਾਣਦੇ ਹਾਂ। ਔਰ ਉਹਨਾਂ ਨੂੰ ਇੱਥੇ ਜਿਹੜਾ ਹੈਗਾ ਆਪਾਂ ਪੰਜਾਬ ਸਰਕਾਰ ਆਈ ਸੀ ਕਿ ਅਸੀਂ 23 ਫਸਲਾਂ ਦੀ MSP ਦੇ ਦਾਂਗੇ, ਉਹ ਇੱਕ ਮੂੰਗੀ ਚੱਕਣ ਤੋਂ ਭੱਜ ਗਏ, ਇੱਕ ਮੂੰਗੀ ਨਹੀਂ ਚੱਕ ਸਕੇ, ਇੱਕ ਫਸਲ ਦੀ ਨਹੀਂ ਦੇ ਸਕੇ। ਤਾਂ ਉਹ ਹੁਣ ਉਹਨਾਂ ਕੋਲ ਇਹ ਰਹਿ ਗਿਆ ਕਿ ਅਸੀਂ ਤਾਂ ਕੇਂਦਰ ਤੋਂ ਲੈ ਕੇ ਆਉਣੀ ਹੈ। ਹੁਣ ਜਿਹੜਾ ਹਰਿਆਣਾ ਹੈ, ਹਰਿਆਣੇ ਦੇ ਜਿਹੜੇ ਕਿਸਾਨ ਹੈਗੇ ਉਹਨਾਂ ਨੂੰ 14 ਫਸਲਾਂ ਦੀ MSP ਮਿਲੀ। ਫਿਰ ਮੁਆਵਜ਼ੇ ਦੀ ਗੱਲ ਕਰ ਰਿਹਾ ਮੈਂ, ਇੱਥੇ ਕਹਿੰਦੇ ਸੀ ਕੁਕੜੀਆਂ ਦਾ ਮੁਆਵਜ਼ਾ ਦੇ ਦਿਆਂਗੇ ਜੀ, ਉਹ ਦੇ ਦਿਆਂਗੇ ਜੀ, ਅਸੀਂ ਕੇਂਦਰ ਤੋਂ ਕੀ ਲੈਣਾ। ਉਹਨਾਂ ਨੇ ਗੱਲਾਂ ਨਹੀਂ ਕੀਤੀਆਂ, ਦੇ ਕੇ ਦਿਖਾਇਆ। ਔਰ ਇਹ ਔਨ ਰਿਕਾਰਡ ਆ, 850 ਕਰੋੜ ਰੁਪਈਆ ਲੋਕਾਂ ਦੇ ਬੋਝੇ ਪਿਆ ਜੇ ਫਸਲ ਮਾਰੀ ਹੋਈ ਤਾਂ। ਆਈ ਹਰ ਚੀਜ਼ ਦੇ ਉੱਤੇ ਆਪਾਂ ਜੇ ਜਾਈਏ ਔਰ ਲੋਕਾਂ ਦਾ ਉਹ ਜਿਹੜਾ ਵਿਸ਼ਵਾਸ ਆ, ਸਾਨੂੰ ਚੋਣਾਂ 'ਚ ਉਤਸ਼ਾਹ ਮਿਲਿਆ। ਠੀਕ ਹੈ, ਚਲੋ ਮੀਡੀਆ ਨੇ ਆਪਦਾ ਇੱਕ ਉਹਨਾਂ ਦਾ ਪੈਟਰਨ ਬਣਿਆ ਹੋਇਆ, ਉਹਨਾਂ ਨੇ ਦਿਖਾਇਆ ਹੈ, ਉਹ ਕੱਲ ਨੂੰ ਨਤੀਜਾ ਸਾਹਮਣੇ ਆ ਜਾਊਗਾ। ਤੋਂ ਅਸੀਂ ਜਿੰਨਾ ਕੰਮ ਕੀਤਾ ਹੈ, ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਸਾਨੂੰ ਉਤਸ਼ਾਹ ਮਿਲਿਆ, ਅਸੀਂ ਗੱਲ ਕਰਦੇ ਹਾਂ।
ਯਾਨੀ ਕਿ ਐਗਜ਼ਿਟ ਨੂੰ ਤੁਸੀਂ ਐਗਜ਼ੈਕਟ ਨਹੀਂ ਮੰਨਦੇ, ਤੁਹਾਡਾ ਕਹਿਣ ਤੋਂ ਭਾਵ ਹੈ ਐਗਜ਼ਿਟ ਪੋਲ ਤੁਸੀਂ ਐਗਜ਼ੈਕਟ ਨਹੀਂ ਮੰਨਦੇ।
ਕਾਂਗਰਸ ਕੋਲੇ ਤਾਂ ਬਿਲਕੁਲ, ਅਸੀਂ ਤਾਂ ਇਹਨੂੰ ਮੁੱਢੋਂ ਰੱਦ ਕਰ ਚੁੱਕੇ ਹਾਂ ਜੀ। ਇਹਦਾ ਕੱਲ ਨੂੰ ਜਦੋਂ ਨਤੀਜੇ ਆਉਣਗੇ ਉਦੋਂ ਪਤਾ ਲੱਗੂਗਾ। ਇਹ ਜਿਹੜੇ ਅੱਜ ਐਗਜ਼ਿਟ ਪੋਲ ਨੂੰ ਸਹੀ ਕਹਿੰਦੇ ਆ, ਜਦੋਂ ਕੱਲ ਨੂੰ ਨਤੀਜੇ ਆਏ ਇਹਨਾਂ ਨੇ ਕਹਿਣਾ ਹਾਏ ਈਵੀਐਮ, ਹਾਏ ਈਵੀਐਮ, ਹਾਏ ਈਵੀਐਮ, ਇਹ ਤੁਹਾਡੇ ਸਾਹਮਣੇ ਕਹਿਣਗੇ। ਤੇ ਜੇ ਨਤੀਜੇ ਇਹਨਾਂ ਦੇ ਹੱਕ 'ਚ ਆ ਗਏ ਫਿਰ ਇਹਨਾਂ ਨੇ ਕਹਿਣਾ ਈਵੀਐਮ ਵੀ ਸਹੀ ਹੈ, ਐਗਜ਼ਿਟ ਪੋਲ ਵੀ ਸਹੀ ਹੈ, ਫਿਰ ਉਹ ਗਾਂਧੀ ਮੀਡੀਆ ਹੋ ਜਾਊਗਾ, ਈਵੀਐਮ ਜਿਹੜੀ ਹੈਗੀ ਉਹ ਮੁਹੱਬਤ ਦੀ ਦੁਕਾਨ ਹੋ ਜਾਊਗੀ। ਉਹ ਇਹਨਾਂ ਦਾ ਆਪ ਦਾ ਇੱਕ ਸਿਸਟਮ ਹੈ। ਮਤਲਬ ਜਿਹੜੀ ਚੀਜ਼ ਮੈਨੂੰ ਨਹੀਂ ਮਿਲੀ, ਉਹ ਬੱਚਾ ਰੋਂਦਾ ਨਹੀਂ ਨਾ ਹੁੰਦਾ, ਜਿਵੇਂ ਕਈ ਵਾਰੀ ਦੋ ਜਵਾਕ ਖੇਡਦੇ, ਬੱਚਾ ਇੱਕ ਜਿੱਦੀ ਜਿਹਾ ਜਵਾਕ ਹੁੰਦਾ, ਉਹਨੂੰ ਚੀਜ਼ ਨਾ ਮਿਲੇ ਦੂਜਿਆਂ ਤੇ ਇਲਜ਼ਾਮ ਲਗਾਉਣ ਲੱਗ ਜਾਂਦਾ। ਉਹ ਇਹਨਾਂ ਦੇ ਹਾਲਾਤ ਆ, ਮਿਹਨਤ ਕੋਈ ਕਰਨੀ ਨਹੀਂ, ਰੁਪਈਏ ਦੀ ਮਿਹਨਤ ਨਹੀਂ ਕਰਦੇ, ਸਿਰਫ ਦੂਜਿਆਂ ਤੇ ਇਲਜ਼ਾਮਬਾਜ਼ੀ ਲਾ ਕੇ ਜਿਹੜਾ ਹੈਗਾ ਉਹ ਕੰਮ ਕਰਦੇ।
ਚਲੋ, ਮਤਲਬ ਸੂਟੇਬਿਲਿਟੀ ਦੀ ਪੋਲਿਟਿਕਸ ਦੇ ਇਲਜ਼ਾਮ ਲੱਗ ਰਿਹਾ ਵੀ ਕਾਂਗਰਸ ਉਹ ਦੇਖਦੀ ਹੈ ਕੀ ਸੂਟ ਕੀ ਕਰਦਾ।
ਐਗਜ਼ੈਕਟਲੀ।
ਕੁਲਦੀਪ ਜੀ, ਗੱਲ ਇਹ ਹੈ ਵੀ ਜੇਕਰ ਸਰਕਾਰ ਬਣਾਉਣ ਦਾ ਅੰਕੜਾ ਨੇੜੇ ਤੇੜੇ ਹੁੰਦਾ ਕਿ ਇਸ ਵਾਰ ਵੀ ਗਠਬੰਧਨ ਦੇ ਆਸਾਰ ਜਿਹੜੇ ਆ ਉਹ ਮੁੜ ਤੋਂ ਬਣ ਸਕਦੇ ਆ?
ਪਹਿਲੀ ਗੱਲ ਤਾਂ ਇਹ ਹੈਗੀ ਆ ਜੀ ਕਿ ਜੰਮੂ ਕਸ਼ਮੀਰ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ ਔਰ ਮੈਜੋਰਟੀ ਨਾਲ ਬਣਾਵਾਂਗੇ। ਉਹਦਾ ਜਿਹੜਾ ਹੈਗਾ ਠੀਕ ਹੈ, ਇਹਨਾਂ ਦਾ ਆਪਦਾ ਜਿਹੜਾ ਹੈਗਾ ਖੜਿਆਲ ਸਾਹਿਬ ਦਾ ਇੱਕ ਉਹਨਾਂ ਨੇ ਬਣਾਇਆ ਇੱਕ ਵੀ ਇਸ ਤਰੀਕੇ ਨਾਲ ਦੇਖੋ ਜੀ ਉੱਥੇ ਡਰ ਦਾ ਮਾਹੌਲ ਹੈ, ਉੱਥੇ ਬੁਰੇ ਹਾਲਾਤ ਹੈ। ਮੈਂ ਪੁੱਛਣਾ ਚਾਹੁੰਦਾ ਖੜਿਆਲ ਸਾਹਿਬ, ਤੁਹਾਡਾ ਰਾਜਕੁਮਾਰ ਤੇ ਤੁਹਾਡੇ ਉਹਨਾਂ ਦੇ ਸਿਸਟਰ ਜਿਹੜੇ ਆ ਉੱਥੇ ਬਰਫ਼ ਖੇਡਦੇ ਮਿਲੇ ਸੀ ਥੋੜੇ ਦਿਨ ਪਹਿਲਾਂ, ਜੋ ਭਾਰਤ ਜੋੜੋ ਯਾਤਰਾ ਸੀ, ਉਹ ਡਰ ਦਾ ਮਾਹੌਲ ਸੀ? ਜਿਹੜਾ ਤੁਸੀਂ ਲਾਲ ਚੌਂਕ ਦੇ ਵਿੱਚ ਤਿਰੰਗੇ ਸੁਣੋ, ਹੁਣ ਸੁਣੋ, ਵਿੱਚ ਨਾ ਬੋਲਿਓ ਧਾਲੀਵਾਲ ਸਾਹਿਬ, ਇਹ ਨਫ਼ਰਤ ਦੀ ਦੁਕਾਨ ਨੂੰ ਸ਼ਟਰ ਲਵਾਇਓ ਧਾਲੀਵਾਲ ਸਾਹਿਬ।
ਸਿਕਿਉਰਿਟੀ ਕਿੰਨੀ ਸੀ ਆਸ-ਪਾਸ? ਸਿਕਿਉਰਿਟੀ ਕਿੰਨੀ ਸੀ ਆਸ? ਰਾਜਕੁਮਾਰ ਜੀ
ਤੁਸੀਂ ਦੇਖੋ, ਤੁਹਾਡੇ ਸਵਾਲ ਆ ਗਏ, ਹਾਂ ਹੁਣ ਮੈਨੂੰ ਦੱਸੀ ਚੱਲੋ ਨਾ, ਹੁਣ ਨਾ ਬੋਲਿਓ ਵਿੱਚ। ਦੇਖੋ ਉੱਥੇ ਜਿਹੜਾ ਤੁਸੀਂ ਲਾਲ ਚੌਂਕ 'ਚ ਜਿੱਥੇ ਤੁਸੀਂ ਵੜ ਨਹੀਂ ਸਕਦੇ ਹੁੰਦੇ ਸੀ, ਉੱਥੇ ਤੁਸੀਂ ਖੜ ਕੇ ਜਿਹੜਾ ਹੈਗਾ ਰੇਹੜੀਆਂ ਤੋਂ ਸਟਰੀਟ ਫੂਡ ਖਾ ਰਹੇ ਸੀ ਤੁਹਾਡੇ ਸ਼ਹਿਜ਼ਾਦਾ ਸਾਹਿਬ, ਉਹ ਡਰ ਦਾ ਮਾਹੌਲ ਸੀ। ਔਰ ਅਗਲੀ ਗੱਲ ਵਿਦ ਫੈਕਟਸ ਦੇ ਰਿਹਾ ਮੈਂ, 95,000 ਕਰੋੜ ਦਾ ਬਾਹਰਲੀਆਂ ਸਟੇਟਾਂ ਤੋਂ ਨਿਵੇਸ਼ ਗਿਆ ਜੀ ਉੱਥੇ, ਇਹ ਡਰ ਦਾ ਮਾਹੌਲ ਹੈ?
ਫੇਰ ਮੈਂ ਦੱਸ ਕੇ ਸਿਕਿਉਰਿਟੀ ਨਾਲ ਸੀ ਉਹਨਾਂ ਦੇ, ਨਾਲ ਨਹੀਂ ਹੁੰਦੀ ਉਹਨਾਂ ਦੀ ਨਹੀਂ ਨੇ।
95,000 ਕਰੋੜ ਦਾ ਨਿਵੇਸ਼। 2 ਮਿੰਟ ਸੁਣੇ ਚੱਲੋ ਨਾ ਜੀ, ਫੈਕਟ ਸੁਣ ਲਓ ਜਨਾਬ।
ਲੌਜੀਕ ਦਾ ਦੇ ਦਿਓ।
ਜਿਹੜੇ ਉਹ ਬਰਫ਼ ਦੇ ਗੋਲਿਆਂ 'ਚ ਖੇਡ ਰਹੇ ਸੀ, ਸਿਕਿਉਰਿਟੀ 'ਚ ਖੇਡ ਰਹੇ ਸੀ ਜੀ, ਬੁਲਟ ਪ੍ਰੂਫਾਂ ਦੇ ਮਗਰ ਭਾਸ਼ਣ ਦੇਣ ਵਾਲੇ ਲੋਕ ਬਰਫ਼ ਦੇ ਗੋਲਿਆਂ 'ਚ ਖੇਡ ਰਹੇ ਸੀ, ਬੁਲਟ ਪ੍ਰੂਫ ਦੇ ਕੈਬਨਾਂ ਦੇ ਮਗਰ ਭਾਸ਼ਣ ਦੇਣ ਵਾਲੇ ਜੇ ਬਰਫ਼ ਦੇ ਗੋਲਿਆਂ 'ਚ ਖੇਡ ਰਹੇ ਸੀ, ਤੇ ਅੱਜ ਕਹਿੰਦੇ ਉੱਥੇ ਆਹ ਸੀ ਗੱਲ।
ਬਿਲਕੁਲ ਸਿਕਿਉਰਿਟੀ ਸੀ ਉਹਨਾਂ ਦੇ। ਰਾਹੁਲ ਜੀ ਨਾਲ ਸਿਕਿਉਰਿਟੀ ਨਹੀਂ ਸੀ? ਰਾਹੁਲ ਜੀ ਨਾਲ ਸਿਕਿਉਰਿਟੀ, ਰਾਹੁਲ ਜੀ ਨਹੀਂ ਸੀ।
ਥੋੜਾ ਸ਼ਰਮ ਕਰਿਆ ਕਰੋ। ਅਗਲੀ ਗੱਲ ਸੁਣੋ, ਹਾਂ ਅਗਲੀ 95,000 ਕਰੋੜ ਦਾ ਨਿਵੇਸ਼ ਡਰ ਦਾ ਮਾਹੌਲ ਹੈ ਜੀ, 95,000 ਕਰੋੜ ਦਾ ਨਿਵੇਸ਼ ਡਰ ਦਾ ਮਾਹੌਲ ਹੈ ਜੀ, ਇਹ ਦੱਸੋ ਖਾਂ ਮੈਨੂੰ।
ਭਾਸ਼ਣ ਨਹੀਂ, ਭਗਵੰਤ ਮਾਨ ਸਾਹਿਬ ਦੀ ਗੱਲ ਕਰ ਰਹੇ ਹੋ, ਸਾਡੇ ਲੀਡਰ ਭਾਸ਼ਣ ਦਿੱਤਾ ਕਿੱਥੇ ਆਇਆ? ਕਿੱਥੇ ਆਇਆ? ਕਿੱਥੇ ਆਇਆ?
ਜੰਮੂ ਇਹ ਔਨ ਰਿਕਾਰਡ ਹੈ, ਤੁਹਾਡੇ ਕੋਲੇ ਗੂਗਲ ਹੈ, ਹੁਣੇ ਸਰਚ ਕਰੋ, ਹੁਣੇ ਕਰੋ ਜੀ ਗੂਗਲ 'ਚ, ਤੁਸੀਂ ਗੂਗਲ ਸਰਚ ਕਰੋ ਨਾ।
ਕਿੱਥੇ ਲੱਗਿਆ? ਕਿੱਥੇ ਲੱਗਿਆ? ਕਾਹਦੇ ਤੇ ਲੱਗਿਆ?
ਔਰ ਟੂਰਿਜ਼ਮ ਇੰਡਸਟਰੀ ਵਧੀ, ਸਾਰੇ ਜਾਣਦੇ ਅੱਜ ਟੂਰਿਸਟ ਜਿਹੜਾ ਹੈਗਾ ਜਿੰਨਾ ਹਿਮਾਚਲ 'ਚ ਜਾ ਰਿਹਾ ਓਨਾ ਜੰਮੂ ਕਸ਼ਮੀਰ 'ਚ ਜਾ ਰਿਹਾ ਹੈ, ਇਹ ਡਰ ਦਾ ਮਾਹੌਲ ਹੈ।
ਕਾਹਦੇ ਤੇ ਲੱਗਿਆ?
ਸਾਡੇ ਇੰਨੀਆਂ ਸੜਕਾਂ ਜਿਹੜੀਆਂ, ਟਨਲ ਸਿੱਧਾ ਜਿਹੜਾ ਸ਼੍ਰੀਨਗਰ ਹੈ ਉਹ ਸਾਡੇ ਕੰਨਿਆ ਕੁਮਾਰੀ ਨਾਲ ਜੁੜ ਗਿਆ, ਇਹ ਡਰ ਦਾ ਮਾਹੌਲ ਹੈ। ਇਹ ਤੁਹਾਡੀ ਜਿਹੜੀ ਰਾਜਨੀਤੀ ਹੈ ਨਾ, ਜਾਤੀਵਾਦ ਦੀ ਰਾਜਨੀਤੀ ਜਿਹੜੀ ਤੁਸੀਂ ਕਰਦੇ ਆ, ਫਿਰ ਉਸ ਤੋਂ ਬਾਅਦ ਜਿਹੜੀ ਪੋਲਰਾਈਜੇਸ਼ਨ ਕਰਦੇ ਆ ਤੁਸੀਂ ਧਰਮ ਦੇ ਨਾਮ ਤੇ, ਨਫ਼ਰਤ ਦੀ ਦੁਕਾਨ ਸਾਨੂੰ ਕਹਿਣੇ ਆ, ਉਹਦੇ ਤੇ ਤੁਸੀਂ ਆਸਾਂ ਲਾਈ ਬੈਠੇ ਹੋ।
ਤਾਰੀਕ ਅਹਿਮਦ ਮੀਰ
ਜੰਮੂ ਕਸ਼ਮੀਰ ਜਿਹੜਾ ਹੈਗਾ ਉਹ ਭਾਈਚਾਰੇ ਦੇ ਨਾਂ ਤੇ, ਸ਼ਾਂਤੀ ਦੇ ਨਾਂ ਤੇ, ਭਾਰਤ ਦੀ ਅਖੰਡਤਾ ਦੇ ਨਾਂ ਤੇ, ਪਾਕਿਸਤਾਨ ਤੋਂ ਹਸਤਕਸ਼ੇਪ ਰੋਕਣ ਦੇ ਨਾਂ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਖੁਸ਼ਹਾਲੀ ਦੇ ਨਾਲ ਹੈ, ਔਰ ਇਹ ਤੁਹਾਨੂੰ ਪਤਾ ਲੱਗ ਜੂਗਾ। ਹੁਣ ਆ ਜਾਓ ਹਰਿਆਣੇ ਤੇ।
ਪਤਾ ਲੱਗ ਜੂਗਾ।
ਕਹਿੰਦੇ ਜੀ ਦੇਖੋ ਖੱਟੜ ਸਾਹਿਬ ਜੀ ਉਹਨਾਂ ਨੂੰ ਲਾਇਆ ਨਹੀਂ ਜੀ ਪ੍ਰਧਾਨ ਮੰਤਰੀ ਨਾਲ।
ਤਾਰੀਕ ਅਹਿਮਦ ਮੀਰ ਤੇ ਤਾਲੀ ਹੁਸੈਨ ਸ਼ਾਹ ਕੌਣ ਨੇ, ਇਹਦਾ ਦੱਸ ਦਿਓ।
ਉਹ ਜੀ ਕਹਿੰਦੇ ਅਨਿਲ ਵਿਜ ਜੀ ਨੇ ਕਹਿਤਾ ਮੈਂ ਵੀ ਮੁੱਖ ਮੰਤਰੀ ਹਾਂ। ਤੁਹਾਨੂੰ ਪਤਾ ਜੀ ਕੁਮਾਰੀ ਸ਼ੈਲਜਾ ਜੀ ਦੇ ਕੀ ਕੀ ਬਿਆਨ ਆਏ ਆ, ਕੀ ਕੀ ਕੁਝ ਹੋਇਆ। ਆਪਦੀ ਪਹਿਲਾਂ ਆਪਦੇ ਘਰੇ ਦੇਖੋ ਤੁਹਾਡੇ ਕੀ ਵਾਪਰ ਰਿਹਾ। ਮੈਂ ਪਹਿਲਾਂ ਗੱਲ ਕੀਤੀ ਹੈ, ਕਾਂਗਰਸ ਜਿਹੜਾ ਕੁਝ ਵੀ ਕਹਿੰਦੀ ਹੈ ਕਿ ਅਸੀਂ ਦੇ ਸਕਦੇ ਹਾਂ, ਭਾਜਪਾ ਦੇ ਚੁੱਕੀ ਹੈ ਹਰਿਆਣੇ 'ਚ।
ਕੀ ਬਿਆਨ ਆਏ ਆ?
ਤੁਹਾਡਾ ਕੋਈ ਜਿਹੜਾ ਹੈਗਾ, ਅਸੀਂ 14 ਫਸਲਾਂ ਦੀ MSP ਦਿੱਤੀ ਹੈ ਹਰਿਆਣੇ ਨੂੰ, 8500 ਕਰੋੜ ਦਾ ਫਸਲ ਬੀਮਾ ਦਿੱਤਾ ਹੈ।
ਅੱਛਾ। ਅੱਛਾ।
ਕਿਤੇ ਹੋਰ ਦਿੱਤਾ ਦਿਖਾਓ ਮੈਨੂੰ। ਆਮ ਆਦਮੀ ਪਾਰਟੀ ਨੇ ਦਿੱਤਾ। ਤੁਸੀਂ ਤਾਂ ਹਿਮਾਚਲ ਤੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਟਾਇਲਟ ਟੈਕਸ ਲਾਤਾ ਹੋਏ ਤੁਸੀਂ ਤਾਂ। ਮਤਲਬ ਮੈਂ ਜੇ ਸਹੀ ਪੰਜਾਬੀ ਸ਼ਬਦ ਵਰਤ ਕੇ ਨਾ ਠੇਠ ਇੱਥੇ, ਤਾਂ ਮੁੱਖ ਬੁਲਾਰਾ ਸਾਹਿਬ ਬੋਲਣਾ ਔਖਾ ਹੋ ਜਾਊਗਾ ਤੁਹਾਨੂੰ।
ਲਓ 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 ਲਓ, ਵਰਤੋ।
ਮੈਂ ਕਨਸਟੀਟਿਊਸ਼ਨਲ ਭਾਸ਼ਾ ਵਰਤ ਰਿਹਾ, ਕਨਸਟੀਟਿਊਸ਼ਨਲ ਭਾਸ਼ਾ ਵਰਤ ਰਿਹਾ।
ਦਿਖਾਓ ਕਰੈਕਟਰ, ਕਿਰਦਾਰ ਦਿਖਾਓ ਜਰਾ।
ਤੁਸੀਂ ਲੋਕਾਂ ਦੇ ਟਾਇਲਟ ਤੇ ਵੀ ਟੈਕਸ ਲਾਉਣ ਵਾਲੇ ਲੋਕ ਜਿਹੜੇ ਹੈਗੇ ਆ, ਉਹ ਆ ਕੇ ਸਾਨੂੰ ਮੱਤਾਂ ਦਿੰਦੇ ਆ, ਭਾਜਪਾ ਨੂੰ ਮੱਤਾਂ ਦਿੰਦੇ ਆ।
ਮੈਂ ਕਹਿੰਦਾ ਦੂਜੀ ਵਰਤ ਲਓ ਆਪਦੇ ਵਾਲੀ, ਆਪਦੀ ਵਾਲੀ ਭਾਸ਼ਾ ਵਰਤ ਲਓ, ਖੁੱਲਾ ਸੱਦਾ ਤੁਹਾਨੂੰ, ਮੈਨੂੰ ਬੋਲਣਾ ਔਖਾ ਕਰ ਦੋ।
ਥੋੜਾ ਸ਼ਰਮ ਕਰੀਏ ਆਪਾਂ।